ਬਾਈ, ਆਹ ਚੀਜ਼ ਖਿੱਚਣ ਵਾਸਤੇ ਪਹਿਲਾਂ 90 ਪਾਵਰ ਦਾ ਟਰੈਕਟਰ ਚਾਹੀਦਾ ਸੀ, ਪਰ ਬਾਈ ਹੋਰਾਂ ਨੇ ਜਿਹੜੀ ਇਹ ਮਸ਼ੀਨ ਬਣਾਈ ਆ, 75 ਪਾਵਰ ਦਾ ਟਰੈਕਟਰ ਹੱਸ ਕੇ ਖਿੱਚੂਗਾ। ਇਹ 'ਚ ਸਹੂਲਤਾਂ ਦੱਸ ਦਿਆਂ ਜੋ ਕਿਹੜੀਆਂ ਕਿਹੜੀਆਂ ਨੇ। ਇੱਕ ਤਾਂ 80 90 ਕਿੱਲੇ ਬਾਈ ਟੋਕਾ ਕਰਕੇ ਇਹਦੇ ਬਲੇਡ ਜੇ ਬਦਲਣੇ ਪੈਂਦੇ ਸੀ ਆ।
ਹਾਂਜੀ, ਬਿਲਕੁਲ ਜੀ। ਇਹ 200 ਕਿੱਲੇ ਦੀ ਕਪੈਸਿਟੀ ਆ, 10 mm ਦਾ ਬਲੇਡ ਕਰਤਾ ਜੀ, ਥਿਕਨੈਸ ਦੇਖ ਸਕਦੇ ਹੋ। ਨਹੀਂ ਆਮ ਮਸ਼ੀਨਾਂ ਦੇ ਵਿੱਚ 6 mm ਦਾ ਬਲੇਡ ਲੱਗਿਆ ਹੋਇਆ ਹੈਗਾ।
ਗ੍ਰਾਈਂਡਰ ਵਗੈਰਾ ਲੱਗਿਆ ਨਾਲ, ਹਨਾ?
ਗ੍ਰਾਈਂਡਰ ਲੱਗਿਆ ਹੋਇਆ ਤਿੱਖਾ ਕਰਨ ਵਧੀਆ ਕੁਆਲਿਟੀ ਦਾ।
ਆਪਾਂ ਆਮ ਵੇਖਦੇ ਆ ਵੀ ਜਿਹੜੀਆਂ ਦੂਜੀਆਂ ਮਸ਼ੀਨਾਂ ਸੀ, ਉਹਦੇ ਆਹ ਕੱਲੀ ਵਾਲਾ ਹੁੰਦਾ ਨਾ, ਆਹ ਤੁਸੀਂ ਨਾਲ ਆਹ ਕੀ ਲਾਤੀ ਪੱਤੀ ਜੀ ਫਿਰ ਅਲੱਗ ਤੋਂ?
ਹਾਂਜੀ ਵੀਰੇ, ਇੱਕ ਤਾਂ ਇਹਦੇ ਦੰਦੇ ਲਾਤੇ ਵੀ ਦਾਣਾ ਕ੍ਰੈਸ਼ ਹੋਵੇ, ਤੇ ਇੱਕ ਇਹਦੇ ਚਾਰੇ ਪਾਸੇ ਯੂਜ਼ ਹੋ ਜਾਣਗੇ, ਮਤਲਬ ਕਿ ਇੱਧਰਲਾ ਪਾਸਾ ਵੀ ਯੂਜ਼ ਕਰ ਸਕਦੇ ਆ, ਇੱਧਰਲਾ ਵੀ, ਇੱਧਰਲਾ ਵੀ, ਇੱਧਰਲਾ ਵੀ, ਤੇ ਸਾਰਾ ਫਰ ਚੇਂਜ ਕਰਨ ਦੀ ਲੋੜ ਨਹੀਂ ਹੈਗੀ।
ਹਾਂ,
ਇਹਦਾ ਕੱਲੀ ਪੱਤੀ ਚੇਂਜ ਹੋਊਗੀ।
ਬਸ ਕੱਲੀ ਪੱਤੀ ਚੇਂਜ ਹੋ ਜੂਗੀ।
ਪੱਤੀ ਵਧੀਆ ਕੁਆਲਿਟੀ 'ਚ ਬਣੀ ਹੋਈ ਹੈ, ਜਿਹੜੇ ਬਲੇਡ ਬਣੇ ਹੋਏ ਨੇ ਜਿਸ ਕੁਆਲਿਟੀ 'ਚ, ਉਸ ਕੁਆਲਿਟੀ 'ਚ ਪੱਤੀ ਹੋਣੀ ਹੈ। ਦਾਣਾ ਫੁੱਲ ਕ੍ਰੈਸ਼ ਹੋਊਗਾ ਇਹਦੇ ਨਾਲ।
ਅੱਛਾ, ਤੇ ਹੋਰ ਮਸ਼ੀਨਾਂ ਤੇ ਆਪਾਂ ਕੀ ਵੇਖਦੇ ਹਾਂ, ਜਿਵੇਂ ਆਹ ਗਰੀਸ ਭਰਨ ਵਾਲੀਆਂ ਨੇ ਹਨਾ, ਕੀ ਕਹਿੰਦੇ ਹੁੰਦੇ ਇਹਨੂੰ?
ਹਾਂਜੀ ਬਿਲਕੁਲ, ਗਰੀਸ ਨਿੱਪਲ ਜੀ।
ਇਹ ਅੰਦਰ ਹੁੰਦੀਆਂ ਨੇ, ਤੁਸੀਂ ਬਾਹਰ ਕਿਉਂ ਕਰਤੀਆਂ?
ਬਾਹਰ ਵੀਰੇ ਜਿਵੇਂ ਹੁਣ ਕਈ ਵਾਰ ਚੱਲਦੀ ਆ ਮਸ਼ੀਨ, ਅੰਦਰ ਟੋਕੇ ਟੂਕੇ ਨਾਲ ਭਰ ਜਾਂਦੀ ਆ, ਪੁਆਇੰਟ ਨਹੀਂ ਲੱਭਦੇ, ਤਾਂ ਕਰਕੇ ਕੋਈ ਵੀ ਬੈਰਿੰਗ ਮਿਸ ਨਹੀਂ ਹੁੰਦਾ ਗਰੀਸ ਕਣੀਓ, ਸਾਰੇ ਪੁਆਇੰਟ ਨਾਲੇ ਆਸਾਨੀ ਨਾਲ ਹੋ ਜਾਂਦਾ, ਬੰਦੇ ਦੇ ਹੱਥ ਉੱਤੇ ਨਹੀਂ ਸੱਟ ਵੱਜਦੀ ਅੰਦਰ।
ਹੂੰ, ਅੱਛਾ, ਤੇ ਫਿਰ ਆਹ ਚੀਜ਼ਾਂ ਕੀ ਲਾਤੀਆਂ ਬਈ, ਹੋਰ ਮਸ਼ੀਨਾਂ ਤਾਂ ਹੈ ਨਹੀਂ ਇਹ?
ਇਹ ਜਿਵੇਂ ਵੀ ਟਾਂਡਾ ਵਗੈਰਾ ਜਿਵੇਂ ਡਿੱਗਦਾ ਹੁੰਦਾ ਸਾਈਡ ਤੇ, ਪਿੱਛੇ ਦੋ ਬੰਦੇ ਤੁਰੇ ਹੀ ਫਿਰਦੇ ਨੇ, ਉਸ ਚੀਜ਼ ਤੋਂ ਲਾਤੀ ਇਹ ਵੀ ਕਈ ਵਾਰ ਕੋਈ ਟਾਂਡਾ ਸਾਈਡ ਤੇ ਰਹਿ ਜਾਂਦਾ, ਇਹ ਖਿੱਚ ਕੇ ਅੰਦਰ ਲੈ ਜਾਂਦੀ ਹੈ ਜੀ।
ਹੂੰ, ਜਾਣੀ ਕਿ ਬੰਦਾ ਮਾਰ ਤੁਰਨ ਦੀ ਲੋੜ ਨਹੀਂ ਹੈਗੀ, ਕੱਲੀ ਮੱਕੀ ਵੱਢਦੀ ਆ, ਜਾਂ ਨਾਲ ਖੱਬਲ ਖੁੱਬਲ ਹੋ ਜਾਂਦਾ ਫਿਰ ਉਹ ਵੀ
ਨਾ ਜੀ ਨਾ ਜੀ, ਖੱਬਲ ਖੁੱਬਲ ਹੋਵੇ, ਵਿੱਚ ਝੀਂਜਣ ਹੋਵੇ, ਮੱਕੀ ਚੂਰੀ ਜੀ, ਚੂਰੀ ਵਧੀਆ ਪੂਰਾ ਇੱਕ ਨੰਬਰ।
ਐ ਬਣਾ ਦੂ ਚੂਰੀ। ਕਿੰਨੇ ਫੁੱਟ ਤੋਰੂ ਬਈ ਇਹ?
ਇਹ 4 ਫੁੱਟ ਲੈ ਕੇ ਜਾਊ ਜੀ, 8 ਫੁੱਟ ਦਾ ਕਟਰ ਹੈ ਜੀ।
ਦੋ ਬੰਦੇ ਇਹਦੇ ਤੇ ਰਹਿੰਦੇ ਨੇ, ਪ੍ਰੈਸ਼ਰ ਹੁੰਦਾ ਘੱਟ ਬਈ ਹਨਾ, ਵੀ ਚੋਕ ਹੀ ਰਹਿੰਦੀ ਆ ਇਹ, ਫੇਰ ਹੀ ਚਲੋ ਡੰਡੇ, ਉਹ ਚੀਜ਼ ਦਾ ਹੱਲ ਕਰਿਆ ਕੋਈ?
ਬਿਲਕੁਲ ਵੀਰੇ, ਬਿਲਕੁਲ। ਪੂਰਾ ਵੀਰੇ ਅਸੀਂ ਚੈਲੰਜ ਦਿੰਦੇ ਆ ਬੰਦੇ ਨੂੰ, ਬੂਮ ਨਹੀਂ ਚੋਕ ਕਰ ਸਕਦਾ, ਇਹਦਾ ਪ੍ਰੈਸ਼ਰ ਹੀ ਇੰਨਾ ਮਸ਼ੀਨ ਦਾ।
ਚਾਹੇ ਬਾਈ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਬਾਈ ਹੋਰੀ ਕਹਿੰਦੇ ਜੇ ਬੂਮ ਚੋਕ ਹੋ ਗਿਆ ਸਾਡੇ ਕੋਲੇ ਆ ਜਾਓ, ਇੰਨਾ ਜ਼ਿਆਦਾ ਪ੍ਰੈਸ਼ਰ ਬਣਾਇਆ, ਨਵੀਂ ਟੈਕਨੋਲੋਜੀ, ਜਾਣੀ ਕਿ ਇਹ ਕਹਿ ਸਕਦੇ ਹੋ ਬਾਹਰੋਂ ਟੈਕਨੋਲੋਜੀ ਲਿਆਂਦੀ ਹੈਗੀ। ਆਹ ਟਰੈਕਟਰ ਵੇਖ ਲਓ। ਮੇਨ ਬਾਈ ਸਭ ਤੋਂ ਵੱਡੀ ਗੱਲ, ਜਿਹੜੀ ਮਸ਼ੀਨ ਇਹ ਆਪਾਂ ਟਰੈਕਟਰ ਦੇ ਮਗਰ ਪਾ ਲੈਂਦੇ ਆ, ਟਰੈਕਟਰ ਇਹਦਾ ਹੋ ਕੇ ਹੀ ਰਹਿ ਜਾਂਦਾ, ਖੇਤੀ ਦਾ ਹੋਰ ਕੰਮ ਨਹੀਂ ਲੈ ਸਕਦੇ ਉਹਦੇ ਤੋਂ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਤੁਸੀਂ ਇਹਦਾ ਕੀ ਬਦਲਾਅ ਕੀਤਾ ਫਿਰ?
ਬਦਲਾਅ ਇੱਕ ਤਾਂ ਇਹਦੇ ਆਪਣਾ ਆਇਲ ਦਾ ਸਿਸਟਮ ਕਰਤਾ, ਇਹਦਾ ਤੇਲ ਦਾ ਜਿਹੜਾ ਮਸ਼ੀਨ ਦਾ ਹਾਈਡ੍ਰੋਲਿਕ ਸਿਸਟਮ ਆ ਸਾਰਾ ਇਹਦਾ ਆਪਣਾ ਹੀ ਆ, ਅਲੱਗ ਤੋਂ ਗਏ।
ਅੱਛਾ, ਅਲੱਗ ਤੋਂ ਹੋ ਗਿਆ।
ਟਰੈਕਟਰ ਨਾਲ ਇਹਦਾ ਕੋਈ ਮਿਕਸਿੰਗ ਨਹੀਂ ਹੈਗੀ ਤੇਲ ਦੀ, ਨਾ ਟਰੈਕਟਰ ਦਾ ਤੇਲ ਇੱਧਰ ਆਵੇ, ਨਾ ਮਸ਼ੀਨ ਦਾ ਟਰੈਕਟਰ ਵੱਲ ਜਾਵੇ।
ਜੇ ਟਰੈਕਟਰ ਤੋਂ ਖੋਲ ਕੇ ਅਲੱਗ ਕਰਕੇ ਰੱਖਣੀ ਹੋਵੇ ਇਹ?
ਇਹ ਮਤਲਬ ਕਿ ਵੀ ਰੂਟਾਵੀਟਰ ਵਾਂਗੂ ਹੀ ਪੈ ਜਾਂਦੀ ਹੈ, ਰੂਟਾਵੀਟਰ ਵਾਂਗੂ ਨਿਕਲ ਜਾਂਦੀ ਆ। ਆਹ ਪੰਪ ਵਗੈਰਾ ਇਹਦਾ ਤੇਲ ਦਾ ਅਲੱਗ ਤੋਂ ਹੀ ਲੱਗਿਆ ਹੋਇਆ, ਟੈਂਕੀ ਲੱਗੀ ਹੋਈ ਹੈ, ਪੰਪ ਲੱਗਿਆ ਹੋਇਆ ਇਹਦਾ, ਮਤਲਬ ਕਿ ਕੋਈ ਕਨੈਕਸ਼ਨ ਨਹੀਂ ਹੈਗਾ ਟਰੈਕਟਰ ਵਾਲੇ ਤੇਲ ਨਾਲ।
ਹੂੰ,
ਹਾਂ,
ਅੱਛਾ, ਜਾਣੀ ਕਿ ਕੋਈ ਪੱਕਾ ਵੈਲਡਿੰਗ ਨਹੀਂ ਕੀਤਾ, ਸਾਰੇ ਜਾਣੀ ਖੁੱਲਣ ਵਾਲੇ ਨਟ ਹੀ ਨੇ।
ਖੁੱਲ੍ਹਣ ਵਾਲਾ ਸਿਸਟਮ ਆ ਸਾਰਾ, ਕਲੱਚ ਪੈਡਲ, ਸੀਟ ਘੁੰਮਦੀ ਕਰੀ ਹੋਈ ਆ ਜੀ, ਤੇ ਲੀਵਰ ਵਗੈਰਾ ਇੱਥੋਂ ਕੰਟਰੋਲ ਹੋਣਗੇ ਸਾਰੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ।
ਹਾਂਜੀ ਬਾਈ, ਲੋਨ ਦੀ ਕੋਈ ਸੁਵਿਧਾ ਇਹ ਤੇ?
ਲੋਨ 90% ਲੋਨ ਆ ਜੀ, ਤੇ ਕਿਸੇ ਵੀ ਆਪਾਂ ਬੈਂਕ 'ਚੋਂ ਕਰਵਾ ਸਕਦੇ ਹਾਂ।
ਹਾਂਜੀ, ਮੇਨ ਬਾਈ SBI bank ਤੋਂ ਕਰਵਾ ਲਓ, ਉਹਨਾਂ ਨਾਲ ਤਾਂ ਵਿਆਜ ਘੱਟ ਆ। ਜਿਹਨੇ ਵੀ ਇਹ ਮਸ਼ੀਨ ਲੈਣੀ ਹੈਗੀ, ਵਿਸਾਖੀ ਤੋਂ ਪਹਿਲਾਂ ਜੇ ਤੁਸੀਂ ਇਹ ਮਸ਼ੀਨ ਨੂੰ ਬੁੱਕ ਕਰਾਓਗੇ, ਤੁਹਾਡੇ ਵਾਸਤੇ ਡਿਸਕਾਊਂਟ ਵੀ ਬਾਈ ਹੋਰੀ ਸਪੈਸ਼ਲ ਦੇਣਗੇ। ਇੱਕ ਵਾਰ ਮਸ਼ੀਨ ਦੇਖ ਲਓ ਆਲੇ ਦੁਆਲਿਓਂ, ਬਹੁਤ ਵਧੀਆ ਨਵੀਂ ਟੈਕਨੋਲੋਜੀ ਨਾਲ ਬਣਾਈ ਆ। ਇਹ ਤਾਂ ਆ ਗਈ ਬਾਈ ਚਾਰ ਖੁੱਡਾਂ ਵਾਲੀ, ਜੇ ਕਿਸੇ ਨੇ ਘੱਟ ਵਾਲੀ ਕਰਵਾਉਣੀ ਹੋਵੇ?
ਹਾਂਜੀ ਹਾਂ, ਤਿੰਨ ਖੁੱਡਾਂ ਵਾਲੀ ਹੈ ਜੀ, ਚਾਰ ਖੁੱਡਾਂ ਵਾਲੀ ਤੇ ਪੰਜ ਖੁੱਡਾਂ ਵਾਲੀ ਹੈ, ਤਿੰਨੇ ਮਾਡਲ ਤਿਆਰ ਹੁੰਦੇ ਆ।
ਜਿਹੜੀ ਪੰਜ ਖੁੱਡਾਂ ਵਾਲੀ ਆ, ਉਹ ਫਿਰ ਕਿੰਨੇ ਪਾਵਰ ਦਾ ਟਰੈਕਟਰ ਖਿੱਚੂ ਉਹਨੂੰ?
ਉਹਨੂੰ ਘੱਟੋ ਘੱਟ 110 HP, 90 ਤੋਂ ਲੈ ਕੇ 110 HP ਦਾ ਟਰੈਕਟਰ ਚਾਹੀਦਾ ਜੀ।
ਅੱਛਾ, ਆਹ ਚੈੱਕ ਕਰ ਲਓ ਬਈ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਬਈ ਆਪਣੀ ਵਰਕਸ਼ਾਪ ਕਿੱਥੇ ਹੈਗੀ?
ਆਪਣੀ ਹੈਗੀ ਧੂਰੀ ਰੋਡ ਦੇ ਉੱਤੇ ਜੀ, ਲੱਡਾ ਕੋਠੀ ਦੇ ਤੋਂ ਪਹਿਲਾਂ ਤੇ ਬਿਆਸ ਘਰ ਤੋਂ ਬਾਅਦ ਚ ਵਿਚਾਲੇ ਹੀ ਆ ਜਾਂਦੀ ਹੈ।
ਸਾਰਾ ਕੰਮ ਬਈ ਲਿਫਟ ਹਾਈਡ੍ਰੋਲਿਕ ਨਾਲ ਕਰਦੇ ਹਨਾ?
ਹਾਂਜੀ ਹਾਂਜੀ ਹਾਂਜੀ।
ਆਹ ਵੇਖ ਲਓ, ਚੈੱਕ ਕਰ ਲਓ ਬਈ, ਪਾਈਪਾਂ ਵਗੈਰਾ ਵਧੀਆ ਪਾਈਆਂ ਨੇ। ਇਹਦੀ ਗਾਰੰਟੀ ਕੀ ਹੈ ਬਈ ਫਿਰ?
ਗਾਰੰਟੀ ਵੀਰੇ ਇੱਕ ਸੀਜ਼ਨ ਦੀ ਆ, ਫੀਲਡ ਦੇ ਵਿੱਚ ਦੇਵਾਂਗੇ। ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਕਿਸਾਨ ਨੂੰ, ਕੋਈ ਟੁੱਟ ਭੱਜ ਹੁੰਦੀ ਹੈ ਜਾਂ ਵਰਕਿੰਗ ਪ੍ਰੋਪਰ ਨਹੀਂ ਕਰਦੀ, ਸਾਰੀ ਮਤਲਬ ਕਿ ਫੀਲਡ ਦੇ ਵਿੱਚ ਸਰਵਿਸ ਮਿਲੂਗੀ।
ਹਾਂ, ਜਾਣੀ ਕਿ ਉੱਥੇ ਜਾ ਕੇ ਕਰਕੇ ਆਉਂਗੇ।
ਹਾਂਜੀ ਹਾਂਜੀ, ਬਿਲਕੁਲ ਜੀ, ਖੇਤਾਂ ਦੇ ਵਿੱਚ।
ਆਹ ਵੱਡੀ ਗੱਲ ਆ ਬਾਈ, ਜੇ ਤੁਹਾਡੇ ਖੇਤ 'ਚ ਵੀ ਖਰਾਬ ਹੁੰਦੀ ਆ, ਬਾਈ ਹੋਰੀ ਆਪਦਾ ਬੰਦਾ ਭੇਜਣਗੇ, ਤੁਹਾਡੇ ਖੇਤ 'ਚ ਹੀ ਠੀਕ ਕਰਕੇ ਆਉਣਗੇ। ਵੈਸੇ ਤਾਂ ਕਿ ਇੰਨੀ ਵਧੀਆ ਬਣਾਈ ਆ ਵੀ ਇਹ 'ਚ ਕੋਈ ਨੁਕਸ ਪੈਂਦਾ ਹੀ ਨਹੀਂ ਹੈਗਾ। ਨੁਕਸ ਉਦੋਂ ਪੈਂਦੇ ਆ ਜਦੋਂ ਆਪਾਂ ਕੋਈ ਚੱਲਦੇ ਜੇ ਦੁਕਾਨਦਾਰ ਜਿਨ੍ਹਾਂ ਨੇ ਨਵਾਂ ਜਿਹਾ ਕੰਮ ਚਲਾਇਆ ਹੁੰਦਾ, ਉਹਨਾਂ ਤੋਂ ਚੀਜ਼ ਲੈ ਲੈਂਦੇ ਆ, ਉਹਨਾਂ ਨੂੰ ਭੇਤ ਘੱਟ ਹੁੰਦਾ ਹੈਗਾ। ਬਾਈ ਹੋਰਾਂ ਦਾ ਬਹੁਤ ਪੁਰਾਣਾ ਕੰਮ ਆ, ਸਾਡੇ ਸੰਗਰੂਰ ਜ਼ਿਲ੍ਹੇ 'ਚ ਪੂਰਾ ਮਸ਼ਹੂਰ ਆ ਮਨੂਰ। ਉਹ ਤੁਹਾਡੇ ਸਾਹਮਣੇ ਬੋਰਡ ਲੱਗਿਆ, ਜਦੋਂ ਆਪਾਂ ਸੰਗਰੂਰ ਤੋਂ ਧੂਰੀ ਨੂੰ ਜਾਈਏ, ਇੱਥੇ ਬਾਈ ਹੋਰਾਂ ਦਾ ਕਾਰਖਾਨਾ ਹੈਗਾ। ਸੋ ਕਿਸੇ ਨੇ ਵੀ ਇਹ ਮਸ਼ੀਨ ਮੱਕੀ ਦਾ ਅਚਾਰ ਪਾਉਣ ਵਾਲੀ ਲੈਣੀ ਹੈਗੀ ਤਾਂ ਕਰ ਲਿਓ ਸੰਪਰਕ, ਤੇ ਵੀਡੀਓ ਸ਼ੇਅਰ ਕਰਕੇ ਆਪਣੇ ਵੱਧ ਤੋਂ ਵੱਧ ਮਿੱਤਰ ਕਿਸਾਨਾਂ ਤੱਕ ਜ਼ਰੂਰ ਪਹੁੰਚਾ ਦਿਓ। ਧੰਨਵਾਦ ਜੀ।